ਇੱਕ ਕਰੋੜ ਅੱਸੀ ਲੱਖ ਦਾ ਠੇਕਾ ਮਾਰਿਆ ਸੀ।
ਇੱਕ ਕਰੋੜ ਅੱਸੀ ਲੱਖ ਦਾ।
ਲੱਖ ਲੱਖ ਦਾ। ਉਹ ਤੇਲ ਖਰਚਾ ਕੱਢ ਕੇ ਰੋਜ਼ ਦਾ ਅਸੀਂ ਅੰਦਾਜ਼ਾ ਲਾਇਆ ਤੀਹ ਹਜ਼ਾਰ ਦਾ ਤੇਲ ਰੋਜ਼ ਮੱਚਿਆ ਕਰੂ ਟਰੈਕਟਰਾਂ ਟਰੈਕਟਰਾਂ ਦਾ।
ਅੰਦਾਜ਼ਾ ਮੋਟਾ ਮੋਟਾ।
ਮੋਟਾ ਮੋਟਾ ਤੇ।
ਜੱਟ ਦਾ ਪੁੱਤ ਟਰੈਕਟਰ ਦੀ ਸੀਟ ਤੇ ਬਏ ਕਹਿੰਦੇ ਪੜ੍ਹਨੋਂ ਹਟ ਜਾਂਦਾ ਬਾਈ, ਤੇ ਉਹੀ ਗੱਲ ਹੋਈ ਵੀ ਆਹ ਮੁੰਡੇ ਦੇਖੋ ਕਿੰਨੀ ਕਿੰਨੀ ਕੁ ਉਮਰ ਆ ਤੇ ਆਹ ਟਰੈਕਟਰਾਂ ਦੇ ਕਿਰਾਏ ਲਾਉਂਦੇ ਫਿਰਦੇ।
ਕਿੰਨੀ ਉਮਰ ਆ ਤੇਰੀ?
ਸਤਾਰਾਂ ਸਾਲ ਦੀ।
ਆ ਮੈਗਨੇਟ ਕਰ ਲੈ ਲੈ।
ਮੈਂ ਕਰ ਦੇਣਾ।
ਸਤਾਰਾਂ ਸਾਲ।
ਸਤਾਰਾਂ ਸਾਲ
ਸਤਾਰਾਂ ਸਾਲ, ਮਤਲਬ ਤੁਹਾਡੀ ਸਾਰਿਆਂ ਦੀ ਇੱਕੋ ਜਿਹੀ ਲੱਗਦੀ ਆ ਉਮਰ ਤਾਂ, ਹਨਾ?
ਹਾਂਜੀ।
ਆ ਦਿਖਾਈ ਬਾਈ, ਨਹੀਂ ਛੋਟੀ ਛੋਟੀ ਉਮਰ ਹੈ ਇਹਨਾਂ ਦੀ।
ਸਤਾਰਾਂ ਕੁ ਸਾਲ ਹੀ ਆ।
ਹਾਂਜੀ।
ਆ ਹੁਣ ਮੈਨੂੰ ਦੱਸ ਵੀ ਪੜ੍ਹਨੋਂ ਕਾਹਤੋਂ ਹਟ ਗਿਆ ਫਿਰ?
ਬਈ ਯਾਰ ਟਰੈਕਟਰਾਂ ਦਾ ਸ਼ੌਂਕ ਹੀ ਇਹੋ ਜਿਹਾ, ਬਾਹਲਾ ਨਜਾਇਜ਼ ਹੀ।
ਬਾਹਲਾ ਸ਼ੌਂਕ ਹੈ ਨਜਾਇਜ਼। ਆਹ ਟਰੈਕਟਰ ਤੇਰਾ ਹੀ ਹੈ?
ਹਾਂਜੀ।
ਕਿੰਨਾ ਕੁ ਚਲਾਉਣਾ ਹੈ?
ਬਹੁਤ।
ਅੱਛਾ, ਬਾਣ ਬੂਣ ਬਾਹ ਲੈਣਾ, ਕਰਾਹਾ ਕਰੂਹਾ ਲਾ ਲੈਣਾ ਹੈ ਖੱਡੇ ਤੇ ਵੀ।
ਹਾਂਜੀ। ਹੂੰ ਹੂੰ।
ਠੀਕ ਹੈ। ਤੇ ਜੇ ਜਿਹੜਾ ਪੜ੍ਹਨ ਵਾਲਾ ਸਿਸਟਮ ਸੀਗਾ ਫਿਰ ਉਹ ਆਪਾਂ ਛੱਡ ਹੀ ਦਿੱਤਾ ਜਾਵਾਂ ਕਿ ਐਂ ਵੀ ਥੋੜੇ ਟਾਈਮ ਬਾਅਦ ਪੜ੍ਹਨ ਲੱਗ ਜਾਂਗੇ ਦੁਬਾਰੇ?
ਲੱਗ ਜਾਂਦੇ ਆ।
ਲੱਗ ਜਾਂਗੇ। ਤੇ ਫਿਰ ਗੈਪ ਕਾਹਤੋਂ ਪਾਇਆ? ਲਾ- ਨਾਲ ਦੀ ਨਾਲ ਚੱਕੀ ਤੁਰਿਆ ਆਉਂਦਾ ਖੜਾ, ਨਾਲੇ ਪੜ੍ਹੀ ਜਾਂਦਾ ਨਾਲੇ ਕੰਮ ਕਰੀ ਜਾਂਦਾ।
ਪਰ ਉਹ ਇੱਧਰ ਵੀ ਕੰਮ ਆ।
ਇੱਧਰ ਬਾਹਲਾ ਸੀ ਹਨਾ।
ਹਾਂਜੀ।
ਨਹੀਂ ਤੁਹਾਡੇ ਘਰਦਿਆਂ ਨੇ ਫਿਰ ਆਖਿਆ ਨੀ ਗਾ ਵੀ ਯਾਰ ਵੀ ਪੜ੍ਹ ਲਓ, ਕਾਹਦਾ ਤੁਹਾਡੀ ਪੜ੍ਹਨ ਦੀ ਉਮਰ ਆ?
ਕਹਿੰਦੇ ਆ।
ਹੈਂ ਕਹਿੰਦੇ ਆ, ਤੇ ਫਿਰ ਮੰਨਦੇ ਕਿਉਂ ਨਹੀਂ?
ਹਾਂਜੀ।
ਹੈਂ
ਹੈ
ਫਿਰ ਆਹ ਨਹੀਂ ਮੰਨਦੇ।
ਫਿਰ ਇਹ ਨਹੀਂ ਮੰਨਦੇ,
ਇਹ ਤਾਂ ਮੰਨ ਜਾਣਗੇ।
ਹਾਂ।
ਫਿਰ ਟਰੈਕਟਰ ਨਹੀਂ ਮੰਨਦੇ, ਕਹਿੰਦਾ ਜੇ ਅਸੀਂ ਘਰਦਿਆਂ ਦੀ ਮੰਨਦੇ ਆ ਨਾ।
ਤਾਂ ਯਾਰ ਕਮਾਲ।
ਠੀਕ ਹੈ।
ਅੱਛਾ
ਨਹੀਂ ਤੇ ਮੁੜ ਕੇ ਫਿਰ ਐ ਹੁਣ ਇਹਦਾ ਫਿਰ ਲੰਮਾ ਸਮੇਂ ਦਾ ਕੰਮ, ਇਹਦਾ ਮੁੱਕਣ ਵਾਲਾ ਹੈ ਨਹੀਂਗਾ, ਜ਼ਿੰਦਗੀ ਜਦੋਂ ਮਰਜ਼ੀ ਕਰ ਲੇ ਬੰਦਾ ਹਨਾ, ਭਾਵੇਂ ਬੁੜਾ ਹੋਇਆ ਚੱਲ।
ਹਾਂਜੀ। ਨਹੀਂ ਬਈ ਇਹ ਵੀ ਉਮਰ ਹੀ ਹੁੰਦੀ ਆ ਯਾਰ।
ਨਹੀਂ ਜਿਵੇਂ ਹੁਣ ਉਹ ਬਾਬਾ ਬੈਠਾ ਟਰੈਕਟਰ ਤਾਂ ਉਹਨੂੰ ਫੜਾ ਦੇ, ਉਹ ਵੀ ਚਲਾ ਲੂਗਾ।
ਚਲਾ ਤਾਂ ਲਊਗਾ, ਪਰ ਹੁਣ ਜਿਹੜਾ ਖੂਨ ਖੌਲਦਾ ਕਿ ਚੜਾ ਦੇ ਵੇਖੀ ਜਾਊਗੀ।
ਹੈਂ ਕਿੱਥੇ ਚੜਾ ਦੇ?
ਉਹ ਬਸ ਟਿੱਬੇ ਤੇ।
ਟਿੱਬੇ ਟਿੱਬੇ ਤੇ।
ਦਸਵੀਂ ਚ ਬਈ।
ਅੱਛਾ, ਤੇ ਹੁਣ ਫਿਰ ਇੱਥੇ ਆ ਕਿਹੜਾ ਟਰੈਕਟਰ, ਕਿਹੜਾ ਤੇਰਾ?
ਆ ਸਵਰਾਜ ਸੱਤ ਸੌ ਚੁਤਾਲੀ।
ਸੱਤ ਸੌ ਚੁਤਾਲੀ। ਇਹ ਤਾਂ ਲੱਗਦਾ ਤਾਂ ਅੱਠ ਸੌ ਪਚਵੰਜਾ, ਮੈਂ ਤਾਂ ਹੁਣ ਦੇਖਿਆ, ਮੈਂ ਤਾਂ ਅੱਠ ਸੌ ਪਚਵੰਜਾ ਹੀ ਸਮਝੀ ਜਾਂਦਾ ਸੀ ਇਹ ਤਾਂ।
ਨਹੀਂ, ਚੁਤਾਲੀ ਆ ਜਿਹੜੇ ਹੁਣ ਆਏ ਆ ਨਵੇਂ ਮਾਡਲ।
ਨਵਾਂ ਹੈ? ਕਿਹੜਾ ਮਾਡਲ ਆ ਇਹ? ਚੌਵੀ ਆ।
ਆ ਚੌਵੀ ਆ।
ਠੀਕ ਹੈ। ਤੇ ਉਹ ਬਾਈ ਨਾਲ ਤੇਰਾ ਭਰਾ ਉਹ?
ਹਾਂ, ਉਹ ਚਾਚੇ ਦਾ ਮੁੰਡਾ ਮੇਰੇ ਦਾ।
ਠੀਕ ਹੈ। ਤੇ ਫਿਰ ਕੀ ਕਹਿੰਦੇ ਹੁੰਦੇ ਹੈਗੇ
ਨਾਲ ਚਾਚਿਆਂ ਤਾਇਆਂ ਦੇ ਮੁੰਡੇ ਸਾਰੇ ਹੁੰਦੇ ਆ, ਪੜ੍ਹਨੋਂ ਹਟਾ ਲਏ ਆਪਾਂ ਹਨਾ,
ਹਾਂਜੀ।
ਨਾਲ ਹਟਾਲੇ ਹੈ
ਸਾਰੇ ਹਟਾ ਲਏ। ਨਹੀਂ ਠੀਕ ਹੈ ਗੱਲ ਫਿਰ। ਤੇ ਟਰੈਕਟਰ ਫਿਰ ਆਪ ਦੀ ਪਸੰਦ ਦੇ ਲਿਆਂਦਾ ਕਿ ਘਰਦਿਆਂ ਨੇ ਲੈ- ਲੈ ਕੇ ਆਇਆ ਇਹ?
ਨਾ, ਮੇਰੇ ਡੈਡੀ ਕੋਲੇ ਵੀ ਆਹੀ ਆ ਤੇ ਮੇਰੇ ਕੋਲੇ ਵੀ।
ਤੇਰੇ
ਦੋ ਆ ਗਏ
ਹਾਂਜੀ।
ਡੈਡੀ ਕੋਲ ਕਿਹੜਾ ਹੈਗਾ?
ਉਹਦੇ ਕੋਲੇ ਵੀ ਚੁਤਾਲੀ ਆ, ਨੀਲਾ ਰੰਗ ਦਾ।
ਉਹ ਪੁਰਾਣਾ ਮਾਡਲ ਆ?
ਨਾ, ਉਹ ਵੀ ਚੌਵੀ ਆ।
ਅੱਛਾ, ਇਹਦੇ ਸ਼ੋਅ ਵਾਲਾ ਹੀ ਹੈ, ਨਵੀਂ ਸ਼ੋਅ ਵਾਲਾ ਹੈ।
ਹਾਂਜੀ। ਉਹ ਚੌਥੇ ਮਹੀਨੇ 'ਚ ਲਿਆਂਦਾ, ਤੈਨੂੰ ਫਿਰ ਪੰਦਰਾਂ ਕੁ ਦਿਨ ਹੀ ਹੋਏ ਆ।
ਦੋਨੇ ਲਿਆ।
ਅੱਛਾ
ਅੱਛਾ
ਪਹਿਲਾਂ ਸਾਡੇ ਕੋਲੇ ਆਸ਼ੇ ਸੀਗੇ ਦੋ।
ਠੀਕ ਹੈ।
ਨਹੀਂ ਕੰਮ ਫਿਰ ਕੀ ਆ ਤੁਹਾਡਾ?
ਆ ਕਿਰਾਏ ਦਾ ਬਸ ਠੇਕੇ ਮਾਰਦੇ, ਜਿਵੇਂ ਨਾ ਠੇਕਾ ਮਾਰਿਆ ਵਾ ਸਾਡਾ ਸਾਰਾ।
ਅੱਛਾ ਇੱਥੇ ਭਰਤ ਪਾਉਣੀ ਹੈ।
ਹਾਂ, ਅਸੀਂ ਇੱਕ ਕਰੋੜ ਅੱਸੀ ਲੱਖ ਦਾ ਠੇਕਾ ਮਾਰਿਆ ਸੀ।
ਇੱਕ ਕਰੋੜ ਅੱਸੀ ਲੱਖ ਦਾ।
ਲੱਖ ਲੱਖ ਦਾ।
ਲੈ ਵੀ ਮਿੱਤਰੋ, ਉਹਨਾਂ ਬੰਦਿਆਂ ਦੇ ਮੂੰਹ ਤੇ ਯਾਰ ਚਪੇੜ ਆ ਜਿਹੜੇ ਕਹਿੰਦੇ ਆ ਕੰਮ ਹੈ ਨਹੀਂਗਾ। ਆਹ ਬੰਦੇ ਪੜ੍ਹਾਈ ਛੱਡ ਕੇ ਤੇ ਆਹ ਇੱਕ ਕਰੋੜ ਅੱਸੀ ਲੱਖ ਦਾ ਠੇਕਾ ਮਾਰੀ ਬੈਠਾ ਜਵਾਕ। ਇੱਕ ਕਰੋੜ ਅੱਸੀ ਲੱਖ ਦੇ ਭਾਰ ਦੇ ਬਰਾਬਰ ਵੀ ਨਹੀਂ ਹੋਣਾ ਇਹ।
ਚਾਰ ਫੁੱਟ ਮਿੱਟੀ ਰਾਮੇ ਨੂੰ ਆਉਣੀ ਆ। ਹਾਂਜੀ।
ਦੁਬਾਰ ਦੁਬਾਰ ਤੋਂ ਆਖ, ਦੁਬਾਰ ਤੋਂ ਲਾ।
ਚਾਰ ਫੁੱਟ ਰਾਮੇ ਤੋਂ ਪਾਉਣੀ ਹੈ?
ਰਾਮਿਆਣੇ ਤੋਂ ਆ ਕੇ ਇਹਦੇ ਡਿੱਗਣੀ ਹੈ।
ਅੱਛਾ।
ਇਹਨਾਂ ਕੋਲ ਠੇਕਾ ਹੁਣ।
ਇਹਨਾਂ ਨੇ ਪਾਉਣੀ ਆ, ਇਹਨਾਂ ਨੇ ਪਾਉਣੀ ਆ।
ਹਾਂ, ਅਡਵਾਨੀ ਕਹਿਣ ਲਿਆ ਇਹ।
ਅੱਛਾ, ਅਡਵਾਨੀ ਦਾ ਉਹ ਬਾਨੇ। ਅੱਛਾ, ਸ਼ੈਲਰ
ਸ਼ੈਲੋ।
ਹਾਂ।
ਅਡਾਨੀ, ਅਡਾਨੀ ਨੇ,
ਸ਼ੈਲੋ ਸ਼ੈਲੋ
ਅਡਾਨੀ ਅਡਵਾਨੀ।
ਅਡਾਨੀ ਨੇ।
ਲੱਗਣੇ ਆ।
ਅੱਛਾ,
ਕਿੰਨਾ ਟਾਈਮ ਲੱਗ ਜੂ ਭਰਤ ਭੁਰਤ ਪਾਉਣ ਤੇ?
ਸਾਨੂੰ ਤਿੰਨ ਮਹੀਨੇ ਦਾ ਕਹਿ ਰਹੇ ਆ, ਤਿੰਨ ਮਹੀਨੇ 'ਚ ਅਸੀਂ ਪੂਰੀ ਕਰ ਦਾਂਗੇ, ਦਸ ਹਜ਼ਾਰ ਟਰਾਲਾ ਪਾਉਣਾ।
ਤਿੰਨ ਮਹੀਨਿਆਂ ਦਾ। ਠੀਕ ਹੈ।
ਤਿੰਨ ਮਹੀਨੇ ਦੇ ਵਿੱਚ ਵਿੱਚ ਪੂਰੀ ਕਰ ਦਾਂ।
ਕਿੰਨਾ ਖਰਚਾ ਆਜੂ ਤੁਹਾਡਾ ਫਿਰ ਵਿੱਚੋਂ?
ਉਹ ਤੇਲ ਖਰਚਾ ਕੱਢ ਕੇ ਰੋਜ਼ ਦਾ ਅਸੀਂ ਅੰਦਾਜ਼ਾ ਲਾਇਆ ਤੀਹ ਹਜ਼ਾਰ ਦਾ ਤੇਲ ਰੋਜ਼ ਮੱਚਿਆ ਕਰੂ ਟਰੈਕਟਰਾਂ ਟਰੈਕਟਰਾਂ ਦਾ।
ਅੰਦਾਜ਼ਾ ਮੋਟਾ ਮੋਟਾ।
ਮੋਟਾ ਮੋਟਾ ਤੇ ਵੀਹ ਹਜ਼ਾਰ ਜੇਸੀਬੀ ਦਾ ਰੋਜ਼ ਦਾ।
ਹੂੰ।
ਆਹੋ, ਤਿੰਨ ਮਹੀਨੇ ਲਗਾਤਾਰ ਮੱਚੂਗਾ, ਨੌਂ ਲੱਖ ਦਾ ਹੋ ਗਿਆ ਮਹੀਨੇ ਦਾ।
ਪੰਜਾਹ ਹਜ਼ਾਰ।
ਹਾਂਜੀ।